ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਕਾਂਗਰਸੀ ਵਰਕਰਾਂ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਉਤਸ਼ਾਹ ਵੇਖਿਆ ਜਾ ਰਿਹਾ ਅਤੇ ਉੱਥੇ ਹੀ ਉਹਨਾਂ ਦੇ ਵੱਲੋਂ ਅੱਗੇ ਦੀ ਰਣਨੀਤੀ ਵੀ ਤਿਆਰ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਭਰਾ ਨੇ ਵੀ ਚੋਣ ਪ੍ਰਚਾਰ ਨੂੰ ਲੈ ਕੇ ਪੱਬਾਂ ਭਾਰ ਹੋ ਗਿਆ ਅਤੇ ਅੱਗੇ ਦੀ ਰਣਨੀਤੀ ਤਿਆਰ ਕਰ ਲਈ ਹੈ। ਰਾਜਾ ਵੜਿੰਗ ਦੇ ਭਰਾ ਨੇ ਵਾਰਡ ਨੰਬਰ 29 ਦੇ ਵਿੱਚ ਕਾਂਗਰਸੀ ਲੀਡਰ ਲੱਕੀ ਚਮੜ ਦੇ ਘਰ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਅਤੇ ਅੱਗੇ ਦੀ ਰਣਨੀਤੀ ਬਣਾਉਂਦੇ ਹੋਏ ਰਾਜਾ ਵੜਿੰਗ ਨੂੰ ਜਿਤਾਉਣ ਦੇ ਲਈ ਸਾਰੇ ਵਰਕਰਾਂ ਨੂੰ ਇਕਜੁੱਟ ਹੋਣ ਦੇ ਲਈ ਕਿਹਾ ਅਤੇ ਉਸਨੇ ਇਹ ਵੀ ਕਿਹਾ ਕਿ ਸਭ ਨੂੰ ਆਪਣੇ ਪੁਰਾਣੇ ਗਿਲੇ ਸ਼ਿਕਵੇ ਦੂਰ ਕਰਕੇ ਕਾਂਗਰਸੀ ਪਾਰਟੀ ਦੀ ਇਹ ਸੀਟ ਝੋਲੀ ਪਾਈ ਜਾਵੇ ਅਤੇ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾਵੇ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਰਾਜਾ ਵੜਿੰਗ ਜੀ ਨੂੰ ਲੁਧਿਆਣਾ ਤੋਂ ਟਿਕਟ ਮਿਲੀ ਹੋਈ ਹੈ ਤੇ ਅੱਜ ਤੁਸੀਂ ਲੁਧਿਆਣਾ ਪਹੁੰਚੇ ਹੋ ਤੇ ਵੱਖ-ਵੱਖ ਵਾਰਡਾਂ ਦਾ ਦੌਰਾ ਕਰ ਰਹੇ ਹੋ?
ਬਿਲਕੁਲ ਜੀ, ਬਹੁਤ ਹੀ ਉਤਸ਼ਾਹ ਲੁਧਿਆਣਾ ਵਾਸੀਆਂ 'ਚ ਔਰ ਜਿਸ ਤਰ੍ਹਾਂ ਵੜਿੰਗ ਸਾਹਿਬ ਨੇ ਕਿਹਾ, ਮੈਨੂੰ ਲੱਗਦਾ ਵੜਿੰਗ ਸਾਹਿਬ ਆਪਣੇ ਮਾਂ-ਬਾਪ ਦੇ ਪਿਆਰ ਤੋਂ ਵਾਂਝੇ ਰਹੇ ਆ, ਛੋਟੀ ਉਮਰ 'ਚ ਉਹਨਾਂ ਦੇ ਮਾਂ-ਬਾਪ ਚਲੇ ਗਏ ਸੀ ਤੇ ਉਹ ਪਿਆਰ ਹੈ ਜਿਹੜਾ ਮੈਨੂੰ ਲੱਗਦਾ ਲੁਧਿਆਣਾ ਵਾਸੀ ਮਾਂ ਔਰ ਬਾਪ ਵਾਲਾ ਪਿਆਰ ਆ ਜਿਹੜਾ ਲੁਧਿਆਣਾ ਵਾਸੀ ਵੜਿੰਗ ਸਾਹਿਬ ਨੂੰ ਕਰ ਰਹੇ ਆ ਔਰ ਵਰਕਰਾਂ 'ਚ ਭਾਰੀ ਉਤਸ਼ਾਹ Punjab ਪ੍ਰਧਾਨ ਦੇ ਇੱਥੇ ਆਉਣ ਕਰਕੇ ਔਰ ਇੱਕ ਨਵਾਂ ਮਤਲਬ ਜੋਸ਼ ਆ ਜਿਹੜਾ ਵਰਕਰਾਂ 'ਚ ਪਾਇਆ ਗਿਆ, ਜਿਹੜਾ ਸਾਨੂੰ ਅੱਜ ਤੱਕ ਮਿਲਿਆ।
ਰਵਨੀਤ ਬਿੱਟੂ ਤੇ ਜਿਹੜੇ ਪੱਪੀ ਪਰਾਸ਼ਰ ਨੇ, ਕਿਉਂਕਿ ਪੁਰਾਣੇ ਕਾਂਗਰਸੀ ਉਹ ਵੀ ਰਹੇ ਨੇ, ਉਹ ਕਹਿ ਰਹੇ ਨੇ ਕਿ ਰਾਜਾ ਵੜਿੰਗ ਤਾਂ ਸਿਰਫ ਇੱਥੇ 20-20 ਖੇਡਣ ਆਇਆ, ਉਸ ਤੋਂ ਬਾਅਦ ਤਾਂ ਦੇਖਣਗੇ ਜੀ।
ਨਹੀਂ ਜੀ, ਬਿਲਕੁਲ ਨਹੀਂ। ਮੈਨੂੰ ਇਹ ਲੱਗਦਾ Punjab ਪ੍ਰਧਾਨ ਹਨ ਰਾਜਾ ਵੜਿੰਗ, ਇਹਨਾਂ ਲੋਕਾਂ ਵਿੱਚ ਹੀ ਰਹਿਣਗੇ ਜਿੱਤਣ ਤੋਂ ਬਾਅਦ ਵੀ। ਮੇਰੀ ਗੱਲ ਇਹ ਤੁਸੀਂ ਯਾਦ ਰੱਖਿਓ ਜੀ। ਔਰ ਜ਼ਿਆਦਾ ਅਸੀਂ ਬਿੱਟੂ ਜੀ ਤੇ ਇੱਥੋਂ ਦੇ ਲੋਕ ਉਹਨਾਂ ਨੂੰ ਮੈਨੂੰ ਲੱਗਦਾ ਜਿਹੜਾ 1 ਤਰੀਕ ਨੂੰ ਤੇ 4 ਤਰੀਕ ਨੂੰ ਉਹਨਾਂ ਨੂੰ ਪਤਾ ਲੱਗੇਗਾ ਕਿ ਰਾਜਾ ਵੜਿੰਗ ਦਾ ਕੀ ਕਿਰਦਾਰ ਹੈ ਤੇ ਉਹਨਾਂ ਦਾ ਕੀ ਸੀ, ਇਹ ਲੋਕ ਦੱਸਣਗੇ। ਅਸੀਂ ਜ਼ਿਆਦਾ ਉਹਨਾਂ ਤੇ ਕੋਈ ਕਮੈਂਟਬਾਜ਼ੀ ਨਹੀਂ ਕਰਨਾ।
ਸਭ ਤੋਂ ਪਹਿਲਾਂ ਮੈਂ ਇੱਥੇ ਸਾਡੇ ਵੜਿੰਗ ਸਾਹਿਬ, ਜਿਹੜੇ ਸਾਡੇ ਇੱਥੇ ਦੇ ਕੈਂਡੀਡੇਟ ਨੇ ਲੁਧਿਆਣਾ Congress ਪਾਰਟੀ ਦੇ, ਉਹਨਾਂ ਦੇ ਬ੍ਰਦਰ ਇੱਥੇ ਆਏ ਨੇ ਅੱਜ, ਮੇਰੇ ਘਰ ਵੀ ਗਏ ਸੀਗੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਗਿੱਲ ਸਾਹਿਬ, ਸਰਪੰਚ ਸਾਹਿਬ, ਇਹ ਸਾਰੇ ਆਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਰਾਜਾ ਵੜਿੰਗ ਜੀ ਦੀ ਇਹ ਸੋਚ ਆ ਜਿਹੜਾ ਉਹਨਾਂ ਨੇ ਇਹ ਸੋਚਿਆ ਵੀ ਮੈਂ ਇਕੱਲੇ ਇਕੱਲੇ ਵਰਕਰ ਨੂੰ ਘਰੋਂ ਕੱਢਾਂਗਾ। ਵੈਸੇ ਤਾਂ ਵਰਕਰ ਸਾਰਾ ਐਕਟਿਵ ਆ, ਪਰ ਫਿਰ ਵੀ ਜਿਹੜੇ ਉਹਨਾਂ ਨੇ ਆਪਣੇ ਇਹ ਯਾਰ ਮਿੱਤਰ ਜਾਂ ਆਪਣੇ ਬ੍ਰਦਰ ਭੇਜੇ ਨੇ, ਇਹਦੇ ਨਾਲ ਸਾਡੇ ਸਾਰੇ ਵਰਕਰ ਨੇ ਜਿਹੜੇ, ਉਹਨਾਂ ਦਾ ਇੰਨਾ ਕੁ ਹੌਸਲਾ ਬੁਲੰਦ ਹੋ ਗਿਆ ਵੀ ਅਸੀਂ ਇਹ ਸੋਚ ਰਹੇ ਹਾਂ ਵੀ ਹੁਣ ਅੱਜ ਤੋਂ ਹੀ ਅਸੀਂ ਸੋਚਣ ਲੱਗ ਗਏ ਵੀ ਰਾਜਾ ਵੜਿੰਗ ਜੀ ਇੱਥੋਂ ਜਿੱਤੇ ਪਏ ਨੇ।
ਸਾਡੇ ਕੋਲ ਇੱਕ ਸ਼ਬਦ ਹੈ, ਜ਼ਿਆਦਾ ਵੱਡੇ ਸ਼ਬਦ ਨਹੀਂ ਹੈ, ਅਬ ਕੀ ਬਾਰ ਬਿੱਟੂ ਲੁਧਿਆਣਾ ਸੇ ਬਾਹਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।